ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਬਣ ਜਾਂਦੇ ਸੀ ਔਰ ਨਾਲ ਵੱਡੀ ਉਮਰ ਹੁੰਦਿਆਂ ਕਹਿੰਦੇ ਵੀ ਚੰਗੀ ਤਰ੍ਹਾਂ ਕੰਮ ਧੰਦਾ ਨਹੀਂ ਹੁੰਦਾ ਤੇ ਮੁੰਡੇ ਨੂੰ ਨਾਲ ਡਿਪਟੀ ਸੀਐਮ ਬਣਾ ਲੈਂਦੇ ਸੀ। ਤੁਸੀਂ ਬਹੁਤੇ ਪਿੰਡਾਂ ਚੋਂ ਆਏ ਲੋਕ ਵੀ ਬੈਠੇ ਹੋ, ਪਿੰਡਾਂ 'ਚ ਆਪਣੇ ਨੰਬਰਦਾਰ ਹੁੰਦੇ ਸੀ ਤੇ ਨੰਬਰਦਾਰ ਜਦੋਂ ਤੋਂ ਕੰਮ ਬਾਹਲਾ ਨਾ ਹੁੰਦਾ ਉਦੋਂ ਨੰਬਰਦਾਰ ਬਦਲੇ ਨਹੀਂ ਜਾਂਦੇ ਹੁੰਦੇ ਸੀ ਤੇ ਇੱਕ ਸਰਬਰਾਹ ਨੰਬਰਦਾਰ ਬਣਾ ਦਿੰਦੇ ਸੀ। ਉਵੇਂ ਸੁਖਬੀਰ ਨੂੰ ਸਰਬਰਾਹ ਬਣਾ ਦਿੰਦਾ ਸੀ। ਜਦੋਂ ਇਹ ਸਰਬਰਾਹ ਬਣਾਉਂਦੇ ਸਨ ਤਾਂ ਫਿਰ ਬੇਟੀ ਗੁੱਸੇ ਹੋ ਜਾਂਦੀ ਸੀ, ਉਹ ਕਹਿੰਦੀ ਸੀ ਆਦੇਸ਼ ਪ੍ਰਤਾਪ ਨੂੰ ਬਣਾਓ, ਫਿਰ ਜਵਾਈ ਨੂੰ ਵੀ ਮੰਤਰੀ ਬਣਾ ਲੈਂਦੇ। ਜਦੋਂ ਜਵਾਈ ਨੂੰ ਮੰਤਰੀ ਬਣਾ ਲੈਂਦੇ ਸੀ ਫਿਰ ਨੂੰਹ ਰਾਣੀ ਗੁੱਸੇ ਹੋ ਜਾਂਦੀ ਸੀ, ਫਿਰ ਮੁੰਡੇ ਦਾ ਸਾਲਾ ਬਣਾ ਲੈਂਦੇ, ਫਿਰ ਭਰਾ ਗੁੱਸੇ ਹੋਣ ਲੱਗਦਾ ਸੀ ਤਾਂ ਭਤੀਜੇ ਨੂੰ ਬਣਾ, ਘਰ ਦੀ ਵਜ਼ਾਰਤ ਬਣਾ ਲੈਂਦੇ। ਤੁਸੀਂ ਉਹਨਾਂ ਨੂੰ ਐਡੀਆਂ ਵੱਡੀਆਂ ਪਾਵਰਾਂ ਦਿੱਤੀਆਂ ਸੀ, ਉਹਨਾਂ ਨੂੰ ਕਿਸੇ ਗੱਲ ਦੀ ਪਰਵਾਹ ਕੀ ਸੀ। ਐਮਪੀ ਨੇ ਪੰਜਾਬ ਦੇ ਲੋਕਾਂ ਦੀ ਦਿੱਲੀ ਦੇ ਵਿੱਚ ਜਾ ਕੇ ਗੱਲ ਕਰਨੀ, ਸਾਡੇ ਹੱਕ ਹਕੂਕ ਕੀ ਆ, ਸਾਡੇ ਨਾਲ ਧੱਕੇ ਕਿਉਂ ਹੁੰਦੇ ਆ, ਸਾਡੇ ਨਾਲ ਵਿਤਕਰਾ ਕਿਉਂ ਹੁੰਦਾ, ਕੋਈ ਬੋਲਦਾ ਨਹੀਂ। ਕਾਰਨ ਹੈ ਕਿ ਵੱਡੇ ਵੱਡੇ ਕੋਟੇ, ਪਰਮਿਟ, ਹੋਟਲਾਂ ਦੇ ਲਾਇਸੈਂਸ, ਜ਼ਮੀਨਾਂ ਉੱਥੋਂ ਲੈ ਲੈਣੀਆਂ ਤੇ ਤੁਸੀਂ ਉੱਥੇ ਦੇ ਉੱਥੇ ਹੋ। ਇੱਕ ਘੋੜਾ ਜੁੜਿਆ ਹੁੰਦਾ ਤਾਂਗੇ 'ਚ, ਉਹਦੇ ਪਾਸੇ ਖੋਪੇ ਜੇ ਪਾਏ ਹੁੰਦੇ, ਉਹ ਸਿੱਧਾ ਤੁਰਦਾ, ਲਗਾਮ ਤੇ ਚੱਲਦਾ। ਜੇ ਤੁਸੀਂ ਲਗਾਮ ਹੱਥ ਵਿੱਚ ਰੱਖ ਲਈ ਤਾਂ ਦੇਸ਼ ਦੇ ਜਿਹੜੇ ਵੱਡੇ ਨੁਕਸਾਨ ਉਹ ਤੋਂ ਅਸੀਂ ਬਚ ਸਕਦੇ। ਸਾਡੇ ਵਿੱਚ ਇੱਕ ਵੱਡੀ ਬਰਾਬਰਤਾ ਆ ਸਕਦੀ ਹੈ। ਹਰ ਇੱਕ ਇਨਸਾਨ ਨੂੰ ਆਪਣੀ ਗੱਲ ਦੱਸਣ ਤੇ, ਪੁੱਛਣ ਤੇ ਸੁਣਨ ਦਾ ਮੌਕਾ ਵੀ ਮਿਲ ਸਕਦਾ ਹੈ। ਇਸ ਲਈ ਇਹ ਵੱਡੀ ਸ਼ਕਤੀ ਹੈ, ਇਹਨੂੰ ਅਜਾਈਂ ਨਹੀਂ ਜਾਣ ਦੇਣਾ ਚਾਹੀਦਾ। ਔਰ ਇਹਦੇ ਵਿੱਚ ਤਜਰਬਾ ਪਹਿਲਾਂ ਦਿੱਲੀ ਦੇ ਲੋਕਾਂ ਨੇ ਵੀ ਕੀਤਾ, ਜਿਹੜੇ ਵੱਡੇ ਵੱਡੇ ਖਾਨਦਾਨ ਜਿਹੜੇ ਤਿੰਨ ਤਿੰਨ ਵਾਰੀ ਮੁੱਖ ਮੰਤਰੀ ਬਣ ਗਏ ਸੀ, ਪਾਸੇ ਕਰਕੇ ਸਧਾਰਨ ਲੋਕਾਂ ਨੂੰ ਉਥੋਂ ਦੀ ਸਰਕਾਰ ਬਣਾ ਕੇ ਦਿੱਤੀ ਤੇ ਲੋਕਾਂ ਲਈ ਉਹ ਸਰਕਾਰ ਕੰਮ ਕਰਨ ਲੱਗੀ ਤਾਂ ਦੂਸਰੀ ਵਾਰ ਬਣੀ ਔਰ ਤੀਸਰੀ ਵਾਰ ਬਣੀ। ਉਹਨੂੰ ਦੇਖਦਿਆਂ ਪੰਜਾਬ ਦੇ ਲੋਕਾਂ ਨੇ ਵੀ ਆਮ ਆਦਮੀ ਪਾਰਟੀ ਨੂੰ ਕਿ ਜੇ ਦਿੱਲੀ ਵਿੱਚ ਕੁਝ ਹੋ ਸਕਦਾ ਤੇ ਪੰਜਾਬ ਵਿੱਚ ਕਿਉਂ ਨਹੀਂ ਸੁਧਾਰ ਹੋ ਸਕਦੇ। ਇਸ ਲਈ ਆਮ ਆਦਮੀ ਪਾਰਟੀ ਨੂੰ ਔਰ ਜਿਹੜੇ ਖਾਨਦਾਨ ਜਿਹੜੇ ਕਹਿੰਦੇ ਸੀ ਨਾ ਵੀ ਸਾਡੇ ਬਿਨਾਂ ਕੋਈ ਐਮਐਲਏ ਨਹੀਂ ਬਣਨਾ ਚਾਹੀਦਾ, ਸਾਡੇ ਬਿਨਾਂ ਕੋਈ ਐਮਪੀ ਨਹੀਂ ਬਣਨਾ ਚਾਹੀਦਾ, ਕੁਝ ਕੁ ਪਰਿਵਾਰ ਸੀ, ਇਹ ਬਾਦਲ ਵਾਲਿਆਂ ਦਾ ਪਰਿਵਾਰ ਹੈ, ਇਹ ਸਰਦਾਰ ਬੇਅੰਤ ਸਿੰਘ ਦਾ ਪਰਿਵਾਰ ਹੈ, ਇਹ ਕੈਪਟਨ ਪਰਿਵਾਰ ਹੈ, ਇਹ ਚੰਦੂਮਾਜਰੇ ਦਾ ਪਰਿਵਾਰ ਹੈ ਜੀ, ਇਹ ਬੀਬੀ ਭੱਠਲ ਦਾ ਪਰਿਵਾਰ ਹੈ, ਉਹਨਾਂ ਲੋਕਾਂ ਨੂੰ ਜਾਂ ਭੂੰਦੜ ਦਾ ਪਰਿਵਾਰ ਹੈ, ਉਹਨਾਂ ਨੂੰ ਉਹਨਾਂ ਨੂੰ ਸੀ ਵੀ ਅਸੀਂ ਬਣ ਸਕਦੇ, ਹੋਰ ਨਹੀਂ, ਪਰ ਲੋਕਾਂ ਵਿੱਚ ਬੜੀ ਵੱਡੀ ਸ਼ਕਤੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਸ ਹਲਕੇ ਤੋਂ ਮੈਂ, ਮੇਰੇ ਵੀਰੋ ਤੇ ਭੈਣੋ, ਹੁਣ ਐਮਐਲਏ ਆ, ਉਹ ਰਿਆਸਤ ਨੂੰ, ਉਸ ਹਲਕੇ ਨੂੰ ਆਪਣੀ ਰਿਆਸਤ ਬਣਾਈ ਹੋਈ ਸੀ, ਕਬਜ਼ਾ ਕੀਤਾ ਸੀ। ਪਹਿਲਾਂ ਦੋ ਭਰਾ, ਚਾਚੇ ਦਾ ਮੁੰਡਾ ਤੇ ਭਰਾ, ਉੱਥੋਂ ਐਮ ਐਲ ਏ ਬਣਦੇ ਰਹੇ ਔਰ ਬਾਅਦ ਵਿੱਚ ਪੰਜ ਵਾਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉੱਥੋਂ ਐਮ ਐਲ ਏ ਬਣੇ, ਗਿਆਰਾਂ ਵਾਰ ਉਹ ਪੰਜਾਬ ਦੀ ਵਿਧਾਨ ਸਭਾ ਦੇ ਮੈਂਬਰ ਬਣੇ। ਪਰ ਲੋਕ ਹੌਲੀ ਹੌਲੀ ਸੋਚਣ ਲੱਗੇ, ਜਿਵੇਂ ਨਵਾਂ ਇਨਕਲਾਬ ਆਇਆ ਵੀਹ ਸੌ ਬਾਈ ਚ, ਉਹਦੇ ਵਿੱਚ ਲੰਬੀ ਹਲਕੇ ਦੇ ਲੋਕਾਂ ਨੇ ਮੇਰੇ ਵਰਗਾ ਗਰੀਬੜਾ ਬੰਦਾ, ਨਿਮਾਣਾ ਨਿਤਾਣਾ, ਉਧਰ ਜਰਵਾਣੇ, ਜਿਨ੍ਹਾਂ ਕੋਲੇ ਕਿਸੇ ਚੀਜ਼ ਦੀ ਘਾਟ ਨਹੀਂ, ਸਰਕਾਰਾਂ, ਪਾਵਰਾਂ, ਪੈਸੇ ਸਭ ਕੁਝ ਉਹਨਾਂ ਕੋਲੇ ਸੀ, ਉਹਨਾਂ ਤੋਂ ਪਾਸੇ ਕਰਕੇ ਮੈਨੂੰ ਲੰਬੀ ਹਲਕੇ ਦੇ ਲੋਕਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਗਿਣਿਆ ਜਾਂਦਾ ਸੀ ਵੀ ਕਦੇ ਹਾਰਦਾ ਨਹੀਂ ਸੀ ਔਰ ਨੈਸ਼ਨਲ ਪੋਲਿਟਿਕਸ ਵਿੱਚ ਉਹਦਾ ਕੱਦ ਬੁੱਤ ਸੀ, ਉਹਨੂੰ ਲੰਬੀ ਦੇ ਲੋਕਾਂ ਨੇ ਸਾਢੇ ਗਿਆਰਾਂ ਹਜ਼ਾਰ ਵੋਟਾਂ ਦੇ ਫਰਕ ਨਾਲ ਹਰਾ ਕੇ ਮੈਨੂੰ ਆਪਣਾ ਐਮ ਐਲ ਏ ਬਣਾ ਲਿਆ। ਇਹ ਹੈ ਲੋਕਤੰਤਰ ਦੀ ਸਤਿਕਾਰਯੋਗ ਭੈਣ ਭਰਾਵੋ ਖੂਬਸੂਰਤੀ। ਇਹ ਵੋਟਾਂ ਦਾ ਰਾਜ ਹੈ, ਮੈਂ ਉਹਨਾਂ ਦੇ ਮੁਕਾਬਲੇ ਕੀ ਸੀ। ਅੱਜ ਜੇ ਮੈਂ ਸਧਾਰਨ ਜਿਹਾ ਬੰਦਾ ਮੰਤਰੀ ਬਣਿਆ ਤਾਂ ਇਹ ਜਿਹੜੀ ਸੰਵਿਧਾਨਕ ਸ਼ਕਤੀ ਵੱਡੀ ਹੈ ਉਹਦੇ ਸਦਕਾ। ਪਹਿਲਾਂ ਤੁਸੀਂ ਦੇਖਿਆ ਹੀ ਸੀ, ਉੱਥੇ ਤਾਂ ਕਮਾਲ ਹੋਈ ਪਈ ਸੀ, ਜਿਹੜੀ ਲੋਕ ਕਹੀ ਜਾਂਦੇ ਸੀ ਅਗਲੇ ਨੂੰ ਕਿ ਮੌਜਾਂ ਬਣ ਗਈਆਂ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਬਣ ਜਾਂਦੇ ਸੀ ਔਰ ਨਾਲ ਵੱਡੀ ਉਮਰ ਹੁੰਦਿਆਂ ਕਹਿੰਦੇ ਵੀ ਚੰਗੀ ਤਰ੍ਹਾਂ ਕੰਮ ਧੰਦਾ ਨਹੀਂ ਹੁੰਦਾ ਤੇ ਮੁੰਡੇ ਨੂੰ ਨਾਲ ਡਿਪਟੀ ਸੀਐਮ ਬਣਾ ਲੈਂਦੇ ਸੀ। ਤੁਸੀਂ ਬਹੁਤੇ ਪਿੰਡਾਂ ਚੋਂ ਆਏ ਲੋਕ ਵੀ ਬੈਠੇ ਹੋ, ਪਿੰਡਾਂ 'ਚ ਆਪਣੇ ਨੰਬਰਦਾਰ ਹੁੰਦੇ ਸੀ ਤੇ ਨੰਬਰਦਾਰ ਜਦੋਂ ਉਦੋਂ ਕੰਮ ਬਾਹਲਾ ਨਾ ਹੁੰਦਾ ਉਦੋਂ ਨੰਬਰਦਾਰ ਬਦਲੇ ਨਹੀਂ ਜਾਂਦੇ ਹੁੰਦੇ ਸੀ ਤੇ ਇੱਕ ਸਰਬਰਾਹ ਨੰਬਰਦਾਰ ਬਣਾ ਦਿੰਦੇ ਸੀ। ਉਵੇਂ ਸੁਖਬੀਰ ਨੂੰ ਸਰਬਰਾਹ ਬਣਾ ਦਿੰਦਾ ਸੀ। ਜਦੋਂ ਇਹ ਸਰਬਰਾਹ ਬਣਾਉਂਦੇ ਸਨ ਤਾਂ ਫਿਰ ਬੇਟੀ ਗੁੱਸੇ ਹੋ ਜਾਂਦੀ ਸੀ, ਉਹ ਕਹਿੰਦੀ ਸੀ ਆਦੇਸ਼ ਪ੍ਰਤਾਪ ਨੂੰ ਬਣਾਓ, ਫਿਰ ਜਵਾਈ ਨੂੰ ਵੀ ਮੰਤਰੀ ਬਣਾ ਲੈਂਦੇ। ਜਦੋਂ ਜਵਾਈ ਨੂੰ ਮੰਤਰੀ ਬਣਾ ਲੈਂਦੇ ਸੀ ਫਿਰ ਨੂੰਹ ਰਾਣੀ ਗੁੱਸੇ ਹੋ ਜਾਂਦੀ ਸੀ, ਫਿਰ ਮੁੰਡੇ ਦਾ ਸਾਲਾ ਬਣਾ ਲੈਂਦੇ ਸੀ। ਫਿਰ ਭਰਾ ਗੁੱਸੇ ਹੋਣ ਲੱਗਦਾ ਸੀ ਤਾਂ ਭਤੀਜੇ ਨੂੰ ਬਣਾ, ਘਰ ਦੀ ਵਜ਼ਾਰਤ ਬਣਾ ਲੈਂਦੇ ਸੀ। ਤੁਸੀਂ ਉਹਨਾਂ ਨੂੰ ਐਡੀਆਂ ਵੱਡੀਆਂ ਪਾਵਰਾਂ ਦਿੱਤੀਆਂ ਸੀ, ਉਹਨਾਂ ਨੂੰ ਕਿਸੇ ਗੱਲ ਦੀ ਪਰਵਾਹ ਕੀ ਸੀ। ਐਮਪੀ ਨੇ ਪੰਜਾਬ ਦੇ ਲੋਕਾਂ ਦੀ ਦਿੱਲੀ ਦੇ ਵਿੱਚ ਜਾ ਕੇ ਗੱਲ ਕਰਨੀ, ਸਾਡੇ ਹੱਕ ਹਕੂਕ ਕੀ ਆ, ਸਾਡੇ ਨਾਲ ਧੱਕੇ ਕਿਉਂ ਹੁੰਦੇ ਆ, ਸਾਡੇ ਨਾਲ ਵਿਤਕਰਾ ਕਿਉਂ ਹੁੰਦਾ, ਕੋਈ ਬੋਲਦਾ ਨਹੀਂ। ਕਾਰਨ ਹੈ ਕਿ ਵੱਡੇ ਵੱਡੇ ਕੋਟੇ, ਪਰਮਿਟ, ਹੋਟਲਾਂ ਦੇ ਲਾਇਸੈਂਸ, ਜ਼ਮੀਨਾਂ ਉੱਥੋਂ ਲੈ ਲੈਣੀਆਂ ਤੇ ਤੁਸੀਂ ਉੱਥੇ ਦੇ ਉੱਥੇ ਹੋ। ਇਸ ਲਈ ਸਤਿਕਾਰਯੋਗ ਭਰਾਓ, ਅਸੀਂ ਆਪਣੀ ਵੋਟ ਦਾ ਅਧਿਕਾਰ ਭੈਣੋ ਉਸ ਤਰ੍ਹਾਂ ਤਕੜੇ ਹੋ ਕੇ ਕਰੀਏ ਕਿ ਜਿਹੜਾ ਸਾਡਾ ਚੁਣਿਆ ਬੰਦਾ ਉਹ ਪਤਾ ਲੱਗ ਸਕੇ ਵੀ ਮੇਰੀ ਡਿਊਟੀ ਕੀ ਹੈ। ਬੀਬੀ ਹਰਸਿਮਰਤ ਪਹਿਲੀ ਵਾਰ ਐਮਪੀ ਬਣੇ, ਇੱਕ ਲੱਖ ਵੀਹ ਹਜ਼ਾਰ ਵੋਟਾਂ ਦਾ ਫਰਕ ਸੀ। ਕੈਪਟਨ ਅਮਰਿੰਦਰ ਸਿੰਘ ਦਾ ਲੜਕਾ ਰਣਿੰਦਰ ਸਿੰਘ ਉਹਨਾਂ ਦੇ ਨਾਲ ਚੋਣ ਲੜਦਾ ਸੀ। ਸਰਦਾਰ ਬਾਦਲ ਉਸ ਵੇਲੇ ਮੁੱਖ ਮੰਤਰੀ ਸਨ ਤੇ ਲੋਕਾਂ ਨੇ ਚਾਹਿਆ, ਚਾਅ ਕੀਤਾ ਵੀ ਨੂੰਹ ਰਾਣੀ ਖੜੀ ਹੋਈ ਹੈ, ਬਾਪੂ ਜੀ ਮੁੱਖ ਮੰਤਰੀ ਆ, ਆਪਾਂ ਜਿਤਾਈਏ, ਕੰਮ ਧੰਦੇ ਹੋਣਗੇ, ਸਾਡੇ ਨਾਲ ਰਹਿਣਗੇ। ਪਰ ਉਹ ਲੋਕ ਸਮਝਦੇ ਸੀ ਸਾਨੂੰ ਤਾਂ ਵੈਸੇ ਹੀ ਬਣਾਉਂਦੇ ਆ, ਸ਼ਗਨ ਵਾਂਗੂ ਤਾਂ ਵੋਟਾਂ ਪੈ ਗਈਆਂ। ਉਹਨਾਂ ਨੇ ਪੰਜਾਬ ਨੂੰ ਪਿੱਠ ਦਿਖਾਈ ਰੱਖੀ, ਹਾਲਾਂਕਿ ਸੈਂਟਰ ਵਿੱਚ ਮੰਤਰੀ ਵੀ ਬਣੇ। ਇੱਥੋਂ ਦੇ ਲੋਕਾਂ ਨਾਲ ਵੀ ਕੋਈ ਰਾਬਤਾ, ਲੋਕਾਂ ਦੇ ਦੁੱਖ ਸੁੱਖ ਨੂੰ ਨਾ ਜਾਣਿਆ, ਇਕੱਲੇ ਬਠਿੰਡੇ ਸ਼ਹਿਰ ਵਿੱਚ ਹੋ ਕੇ ਮੁੜ ਜਾਂਦੇ ਸੀ। ਤੇ ਦੂਸਰੀ ਵਾਰ ਜਦੋਂ ਚੋਣ ਹੋਈ ਤੇ ਫਿਰ ਅਠਾਰਾਂ ਹਜ਼ਾਰ ਦਾ ਫਰਕ ਰਹਿ ਗਿਆ। ਫਿਰ ਉਹਨਾਂ ਨੂੰ ਪਤਾ ਵੀ ਲੱਗਿਆ ਵੀ ਇਹ ਕੀ ਗੱਲ ਹੈ। ਤੀਸਰੀ ਵਾਰ ਉਹ ਚੋਣ ਲੜਦੇ ਆ, ਜੇ ਜਿਹਦੇ ਨਾਲ ਪਹਿਲਾਂ ਲੜੇ ਸੀ ਘਰ ਦਾ ਸਮਝੌਤਾ ਨਾ ਹੁੰਦਾ ਤਾਂ ਮੈਨੂੰ ਲੱਗਦਾ ਪਿਛਲੀ ਵਾਰੀ ਮੁਸ਼ਕਲ ਸੀ ਲੋਕ ਸਭਾ ਵਿੱਚ ਪਹੁੰਚਣਾ, ਔਰ ਵੀਹ ਇੱਕੀ ਹਜ਼ਾਰ ਦਾ ਫਰਕ ਪਿਛਲੀ ਵਾਰ ਰਿਹਾ ਸੀ। ਐਤਕੀ ਪਹਿਲਾਂ ਤੁਰੇ ਫਿਰੇ ਪਿੰਡਾਂ 'ਚ, ਸ਼ਾਇਦ ਮਾੜਾ ਮੋਟਾ ਸ਼ਹਿਰਾਂ 'ਚ ਵੀ ਆਏ ਹੋਣ। ਆਪਣੇ ਹਾਲਾਤ ਬਹੁਤ ਚੰਗੇ ਨੇ, ਤੁਸੀਂ ਭੈਣ ਭਰਾ ਇਕੱਠੇ ਹੋਏ ਹੋ, ਤੁਹਾਨੂੰ ਪਾਰਟੀ ਨਾਲ, ਸਿੰਗਲਾ ਜੀ ਹੋਰਾਂ ਨਾਲ, ਮੇਰੇ ਨਾਲ ਇਹ ਹਮਦਰਦੀ ਹੋਣੀ ਹੈ। ਤੇ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਮੇਰਾ ਸਿਆਸਤ ਦਾ ਜਿੰਨੇ ਸਮਾਂ ਜਾਂ ਮੇਰੇ ਪਿਤਾ ਜੀ ਦਾ ਸਾਰੇ ਲੋਕਾਂ ਨੂੰ ਬਹੁਤ ਵਧੀਆ ਤੇ ਚੰਗੀ ਤਰ੍ਹਾਂ ਪਤਾ ਹੈ। ਮੈਂ ਜੇ ਉਹਨਾਂ ਚਾਰੇ ਪੰਜਾਂ ਕੈਂਡੀਡੇਟਾਂ ਚੋਂ ਜਿਹੜੇ ਆਉਣਗੇ ਉਹ ਸਿਆਸਤ 'ਚ ਆਏ ਤੇ ਉਹਨਾਂ ਨੇ ਕੀ ਕੁਛ ਇਕੱਠਾ ਕੀਤਾ ਤੇ ਮੈਂ ਸਿਆਸਤ 'ਚ ਆ ਕੇ ਮੈਂ ਕਿਹੋ ਜਿਹਾ, ਵਿਚਾਰ ਕਰ ਲਿਓ। ਅਜੇ ਤਾਂ ਮਹੀਨਾ ਪਿਆ, ਜੇ ਤਾਂ ਉਹਨਾਂ ਨਾਲੋਂ ਥੋੜ੍ਹਾ ਜਿਹਾ ਬਿਹਤਰ ਹੋਵਾਂ ਤੇ ਫਿਰ ਮੈਂ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਜ਼ੋਰ ਲਾ ਦਿਓ ਪੂਰਾ। ਮੈਂ ਤੁਹਾਡੇ ਵਰਗਾ ਹੈ, ਘਰਾਂ ਵਿੱਚ ਜਾ ਕੇ, ਲੋਕਾਂ ਵਿੱਚ, ਰਿਸ਼ਤੇਦਾਰਾਂ ਵਿੱਚ, ਜਿੱਥੇ ਜਿੱਥੇ ਤੁਹਾਡੀ ਪਹੁੰਚ ਪੈਂਦੀ ਹੈ। ਸਾਢੇ ਸੋਲਾਂ ਲੱਖ ਵੋਟਰ, ਮੈਂ ਇਕੱਲਾ ਉਹਨਾਂ ਤੱਕ ਪਹੁੰਚ ਨਹੀਂ ਕਰ ਸਕਦਾ, ਮੈਂ ਉਹਨਾਂ ਤੱਕ ਇਕੱਲਾ ਮਿਲ ਵੀ ਨਹੀਂ ਸਕਦਾ। ਸੋ ਉਹਦੇ ਲਈ ਤੁਸੀਂ ਮੇਰਾ ਜਿਹੜਾ ਸਾਧਨ ਬਣੋਗੇ। ਤੁਸੀਂ ਭੈਣ ਭਰਾਵਾਂ ਤਾਈਂ ਮਹੱਲਿਆਂ ਮਹੱਲਿਆਂ 'ਚ, ਗਲੀਆਂ 'ਚ, ਘਰਾਂ ਵਿੱਚ, ਪਿੰਡਾਂ ਵਿੱਚ ਜਾ ਕੇ ਬੇਨਤੀ ਨੂੰ ਕਿ ਇੱਕ ਜਿਹੜਾ ਸਾਡਾ ਲੋਕਤੰਤਰ ਹੈ ਉਹਨੂੰ ਹੁਣ ਬਚਾਉਣਾ ਵੀ ਚਾਹੀਦਾ। ਜਿਹੜਾ ਮੋਦੀ ਕਿਸੇ ਵੇਲੇ ਇੰਦਰਾ ਗਾਂਧੀ ਇਹਨਾਂ ਨੀਤਾਂ ਤੇ ਆ ਗਈ ਸੀ, ਇਹਨਾਂ ਗੱਲਾਂ ਤੇ ਆ ਗਈ ਸੀ, ਉਹ ਚਾਹੁੰਦੀ ਸੀ ਵੀ ਸਾਰਾ ਦੇਸ਼ ਮੇਰੇ ਥੱਲੇ ਰਵੇ। ਕਿਸੇ ਨੇ ਉਹਨੂੰ ਕਿਹਾ ਤੂੰ ਐਮਰਜੈਂਸੀ ਲਾ ਦੇ, ਸਾਰਿਆਂ ਨੂੰ ਕੁੱਟ ਮਾਰ ਲਾ, ਫਿਰ ਕੋਈ ਨਹੀਂ ਕੁਸਕਣਾ। ਉਸ ਵੇਲੇ ਚਾਹੇ ਅਕਾਲੀ ਲੀਡਰਸ਼ਿਪ, ਸਾਰੀ ਲੀਡਰਸ਼ਿਪ ਫੜ ਕੇ ਅੰਦਰ ਕਰ ਦਿੱਤੀ ਸੀ। ਜੇ ਕੋਈ ਥੋੜ੍ਹਾ ਜਿਹਾ ਵੀ ਵਿਰੋਧ ਕਰਦਾ ਸੀ ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਸੀ।
ਸਮਾਜਵਾਦੀ ਪਾਰਟੀ ਦੇ ਲੋਕ ਜਾਂ ਜੈ ਪ੍ਰਕਾਸ਼ ਜੀ ਨਰਾਇਣ, ਉਹਨਾਂ ਦੇ ਸਾਰੇ ਜਿਹੜੇ ਨਾਲ ਸੰਬੰਧ, ਚਾਹੇ ਲਾਲੂ ਯਾਦਵ, ਮੁਲਾਇਮ ਸਿੰਘ ਯਾਦਵ, ਜਾਰਜ ਫਰਨਾਂਡੀਸ, ਆ ਜਨਸੰਘੀ ਸਾਰੇ, ਹੁਣ ਤਾਂ ਭਾਰਤੀ ਜਨਤਾ ਪਾਰਟੀ ਬਣ ਗਈ, ਉਦੋਂ ਜਨਸੰਘ ਹੋਇਆ ਕਰਦੀ ਸੀ। ਅਡਵਾਨੀ, ਵਾਜਪਾਈ, ਜਿਹੜੇ ਮੁਰਲੀ ਮਨੋਹਰ ਜੋਸ਼ੀ ਵਗੈਰਾ, ਜਿੰਨੇ ਵੀ ਇਹਨਾਂ ਦੇ ਵੱਡੇ ਵੱਡੇ ਲੀਡਰ ਸੀ, ਸਾਰੇ ਫੜ ਕੇ ਅੰਦਰ ਕੀਤੇ ਹੋਏ ਸੀ। ਜਦੋਂ ਉਹਨੂੰ ਉਸ ਵੇਲੇ ਇੰਟੈਲੀਜੈਂਸੀ ਨੇ ਵੀ ਕਿਹਾ ਵੀ ਤੈਨੂੰ ਕਦੇ ਸਾਰੀ ਉਮਰ ਲਈ ਤੂੰ ਪ੍ਰਧਾਨ ਮੰਤਰੀ ਰਹੇਗੀ, ਦੇਸ਼ ਦੇ ਉੱਤੇ ਰਹੇਗੀ, ਕੋਈ ਨਹੀਂ ਪੁੱਛ ਸਕਦਾ, ਵੋਟਾਂ ਪਵਾ ਲਾ। ਜਦੋਂ ਵੋਟਾਂ ਪਵਾਈਆਂ, ਐਲਾਨ ਹੋ ਗਿਆ, ਜੇਲ੍ਹਾਂ ਚੋਂ ਕੱਢਤੇ ਲੀਡਰ, ਤੇ ਉਸ ਵੇਲੇ ਇੰਦਰਾ ਗਾਂਧੀ ਬੁਰੀ ਤਰ੍ਹਾਂ ਹਾਰੀ ਸੀ। ਇਹੀ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਤੇ ਉਸ ਪਾਰਟੀ ਨਾਲ ਉਹ ਚਾਹੁੰਦੇ ਆ ਕਿ ਵਿਰੋਧੀਆਂ ਨੂੰ ਅਸੀਂ ਡਰਾ ਲਈਏ।